ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਹੈ ਤੇ ਪੰਜਾਬ ਦੇ ਵਿੱਚ ਜਿਹੜਾ ਕੀ ਹੈ ਲੋਕ ਜਿਹੜੇ ਝੁਲਸਦੇ ਹੋਏ ਨਜ਼ਰ ਆ ਰਹੇ ਨੇ। ਜਿਹੜਾ ਕੀ ਹੈ ਤਾਪਮਾਨ ਹੁਣ ਜਿਹੜਾ ਤਾਪਮਾਨ ਜਿਹੜਾ ਕੀ ਹੈ 40 ਡਿਗਰੀ ਹੈ ਤੇ ਉਸ ਤੋਂ ਦਿਨ ਪਹਿਲਾਂ ਜਿਹੜਾ ਕੀ ਹੈ 46 ਤੋਂ ਵੱਧ ਟੈਂਪਰੇਚਰ ਸੀਗਾ। ਗਰਮੀ ਤੋਂ ਰਾਹਤ ਮਿਲ ਰਹੀ ਹੈ ਜਾਂ ਲਗਾਤਾਰ ਗਰਮੀ ਵੱਧ ਰਹੀ ਹੈ?
ਲਗਾਤਾਰ ਵੱਧ ਰਹੀ ਹੈ।
ਦੇਖਿਆ ਜਾਵੇ ਪਿਛਲੇ ਸਮੇਂ, ਕੁਝ ਸਮੇਂ ਤੋਂ ਪਹਿਲਾਂ 46 ਡਿਗਰੀ ਤੋਂ ਵੱਧ ਜੋ ਟੈਂਪਰੇਚਰ ਚਲਾ ਗਿਆ ਸੀ।
ਪਹਿਲਾਂ ਨਾਲੋਂ ਜ਼ਿਆਦਾ ਹੀ ਹੋ ਰਿਹਾ, ਘੱਟ ਨਹੀਂ ਰਿਹਾ।
ਤੋ ਬਿਲਕੁਲ ਇਹ ਤਸਵੀਰਾਂ ਨੇ ਜਿਹੜੇ ਕੀ ਹੈ ਗਰਮੀ ਵਿੱਚ ਜਿਹੜਾ ਕਿ ਇੱਕ ਰਿਕਸ਼ਾ ਵਾਲਾ ਕੰਮ ਕਰ ਰਿਹਾ ਵਾ। ਆਤਰੀ ਗਰਮੀ ਦੇ ਵਿੱਚ ਗਰਮੀ ਦਾ ਕਹਿਰ ਜਿਹੜਾ ਕਿ Ludhiana ਸ਼ਹਿਰ ਦੇ ਵਿੱਚ ਜਾਰੀ ਹੈ ਤੇ ਫਿਰ ਵੀ ਜਿਹੜਾ ਕੀ ਹੈ ਲੋਕ ਆਪਣੇ ਜਿਹੜੇ ਘਰੋਂ ਬਾਹਰ ਨਿਕਲ ਕੇ ਜਿਹੜੇ ਕਿ ਮਿਹਨਤ ਕਰ ਰਹੇ ਨੇ ਗਰਮੀ ਦੇ ਵਿੱਚ। ਤੇ ਇਹ ਤਸਵੀਰ Ludhiana ਤੋਂ ਸਾਂਝੀ ਕਰ ਰਿਹਾ ਤੁਹਾਨੂੰ। Ludhiana ਵਾਸੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗਰਮੀ ਦੇ ਵਿੱਚ ਝੁਲਸ ਰਹੇ ਨੇ, ਆਪਣੇ ਕੰਮਾਂ ਕਾਰਾਂ ਦੇ ਵਿੱਚ ਜਾ ਰਹੇ। ਪੰਜਾਬ ਪੁਲਿਸ ਦੇ ਜਿਹੜੇ ਜਵਾਨ ਨੇ ਉਹ ਵੀ ਲਗਾਤਾਰ ਇੱਥੇ ਤੈਨਾਤ ਨੇ, ਗਰਮੀ ਦੇ ਵਿੱਚ ਜਿਹੜਾ ਕਿ ਆਪਣੀ ਡਿਊਟੀ ਕਰ ਰਹੇ ਨੇ। Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬਰੀ। ਲਗਾਤਾਰ ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਹੈ ਤੇ ਪੰਜਾਬ ਦੇ ਵਿੱਚ ਜਿਹੜਾ ਕੀ ਹੈ ਲੋਕ ਜਿਹੜੇ ਝੁਲਸੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ Ludhiana ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ Ludhiana ਦੇ ਲੋਕ ਜਿਹੜਾ ਕੀ ਹੈ ਗਰਮੀ ਦੇ ਵਿੱਚ ਲਗਾਤਾਰ ਮਿਹਨਤ ਕਰਦੇ ਅਤੇ ਬਾਹਰ ਗਰਮੀ ਦੇ ਵਿੱਚ ਦਿਖਦੇ ਹੋਏ ਨਜ਼ਰ ਆ ਰਹੇ ਨੇ ਤੇ ਗਰਮੀ ਤੋਂ ਜਿਹੜਾ ਕੀ ਹੈ ਝੁਲਸਦੇ ਹੋਏ ਨਜ਼ਰ ਆ ਰਹੇ ਨੇ। ਜਿਹੜਾ ਕੀ ਹੈ ਤਾਪਮਾਨ ਹੁਣ ਜਿਹੜਾ ਤਾਪਮਾਨ ਜਿਹੜਾ ਕੀ ਹੈ 40 ਡਿਗਰੀ ਹੈ ਤੇ ਉਸ ਤੋਂ ਕੁਛ ਦਿਨ ਪਹਿਲਾਂ ਜਿਹੜਾ ਕੀ ਹੈ 46 ਤੋਂ ਵੱਧ ਟੈਂਪਰੇਚਰ ਸੀਗਾ ਤੇ ਹੁਣ ਜਿਹੜਾ ਕੀ ਆ ਆਉਣ ਵਾਲੇ ਕੁਛ ਦਿਨਾਂ ਤੋਂ ਹੀ ਜਿਹੜਾ ਕੀ ਹੈ ਪੰਜਾਬ Ludhiana ਦੇ ਵਿੱਚ ਗਰਮੀ ਤੋਂ ਜਿਹੜਾ ਕੀ ਹੈ ਲੋਕਾਂ ਨੂੰ ਥੋੜ੍ਹੀ ਥੋੜ੍ਹੀ ਰਾਹਤ ਮਿਲ ਰਹੀ ਹੈ। ਤੇ Ludhiana ਵਾਸੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗਰਮੀ ਦੇ ਵਿੱਚ ਝੁਲਸ ਰਹੇ ਨੇ, ਆਪਣੇ ਕੰਮਾਂ ਕਾਰਾਂ ਦੇ ਵਿੱਚ ਜਾ ਰਹੇ। ਪੰਜਾਬ ਪੁਲਿਸ ਦੇ ਜਿਹੜੇ ਜਵਾਨ ਨੇ ਉਹ ਵੀ ਲਗਾਤਾਰ ਇੱਥੇ ਤੈਨਾਤ ਨੇ, ਗਰਮੀ ਦੇ ਵਿੱਚ ਜਿਹੜਾ ਕਿ ਆਪਣੀ ਡਿਊਟੀ ਕਰ ਰਹੇ ਨੇ ਤੇ ਲੋਕਾਂ ਦੀ ਜਿਹੜੀ ਕੀ ਹੈ ਜੇਕਰ ਕੋਈ ਵੀ ਇੱਥੇ ਅਣਹੋਣੀ ਹੋ ਜਾਂਦੀ ਤੇ ਮੌਕੇ ਤੇ ਜਿਹੜਾ ਕਿ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਇੱਥੇ ਮੌਜੂਦ ਨੇ। ਤੇ ਲਗਾਤਾਰ ਤਸਵੀਰਾਂ ਜਿਹੜੀ ਕੀ ਹੈ ਲੁਧਿਆਣੇ ਤੋਂ ਸਾਂਝੀਆਂ ਕਰ ਰਹੇ ਹਾਂ। ਕਿਸ ਤਰ੍ਹਾਂ ਦੇਖ ਸਕਦੇ ਹੋ ਕਿ ਇੱਕ ਸਾਈਕਲ ਵਾਲਾ ਜੇ ਕਿਸ ਤਰ੍ਹਾਂ ਇੱਕ ਗਰਮੀ ਦੇ ਕਹਿਰ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਕਿ ਮਿਹਨਤ ਕਰ ਰਿਹਾ ਵਾ ਤੇ ਉਸ ਤੋਂ ਬਾਅਦ ਲਗਾਤਾਰ ਲੋਕਾਂ ਨੂੰ ਜਿਹੜੀ ਕੀ ਹੈ ਗਰਮੀ ਤੋਂ ਰਾਹਤ ਮਿਲ ਰਹੀ ਹੈ, ਹੌਲੀ ਥੋੜ੍ਹੀ ਥੋੜ੍ਹੀ ਜਿਹੜੀ ਹੈ ਰਾਹਤ ਮਿਲ ਰਹੀ ਹੈ। ਟੈਂਪਰੇਚਰ ਜਿਹੜਾ ਕੀ ਹੈ ਲਗਾਤਾਰ ਘਟੀ ਜਾ ਰਿਹਾ ਵਾ, ਲਗਾਤਾਰ ਟੈਂਪਰੇਚਰ ਜਿਹੜਾ ਘਟ ਰਿਹਾ ਵਾ। ਤੇ ਗੱਲਬਾਤ ਕਰ ਰਹੇ ਹਾਂ ਕੁਝ ਵਿਅਕਤੀ ਨਾਲ। ਸਰ, ਗਰਮੀ ਤੋਂ ਰਾਹਤ ਮਿਲ ਰਹੀ ਹੈ ਜਾਂ ਲਗਾਤਾਰ ਗਰਮੀ ਵੱਧ ਰਹੀ ਹੈ?
ਲਗਾਤਾਰ ਵੱਧ ਰਹੀ ਹੈ।
ਵੱਧ ਰਹੀ ਹੈ। ਤੇ ਦੇਖਿਆ ਜਾਵੇ ਪਿਛਲੇ ਸਮੇਂ, ਕੁਝ ਸਮੇਂ ਤੋਂ ਪਹਿਲਾਂ 46 ਡਿਗਰੀ ਤੋਂ ਵੱਧ ਜੋ ਟੈਂਪਰੇਚਰ ਚਲਾ ਗਿਆ ਸੀਗਾ।
ਪਹਿਲਾਂ ਨਾਲੋਂ ਜ਼ਿਆਦਾ ਹੀ ਹੋ ਰਿਹਾ, ਘੱਟ ਨਹੀਂ ਰਿਹਾ।
ਹਨਾ? ਤੇ ਕੀ ਲੱਗਦਾ ਬਾਰਿਸ਼ ਆਉਣ ਦੇ ਆਸਾਰ ਹੈਗੇ ਕਿ ਨਹੀਂ?
ਕਹਿੰਦੇ ਤਾਂ ਹੈਗੇ 28 ਤਰੀਕ ਨੂੰ, ਹੁਣ ਅੱਗੇ ਦੇਖੋ, ਆਪਾਂ ਤਾਂ ਨੈੱਟ ਤੇ ਹੀ ਦੇਖਿਆ।
ਅੱਛਾ ਜੀ।
ਸੋ ਬਿਲਕੁਲ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ ਕੀ ਹੈ ਕਿਹਾ ਗਿਆ ਕਿ 28 ਤਰੀਕ ਤੋਂ ਬਾਅਦ ਜਿਹੜਾ ਕੀ ਹੈ ਗਰਮੀ ਦਾ ਅਨੁਸਾਰ ਬਾਰਿਸ਼ ਪੈਣ ਦੇ ਜਿਹੜੇ ਕੀ ਹੈ ਅਨੁਸਾਰ ਹਨ। कैसे, कितनी गर्मी लग रही है?
जी, गर्मी तो बहुत है।
काम भी करना पड़ रहा है गर्मी में, कैसे करते हैं काम?
करना पड़ता है औखा सौखा।
इतनी गर्मी में काम हो जाता है?
काम हो जाता है।
ਸੋ ਬਿਲਕੁਲ ਇਹ ਤਸਵੀਰਾਂ ਨੇ ਜਿਹੜੇ ਕੀ ਹੈ ਗਰਮੀ ਵਿੱਚ ਜਿਹੜਾ ਕਿ ਇੱਕ ਰਿਕਸ਼ਾ ਵਾਲਾ ਕੰਮ ਕਰ ਰਿਹਾ ਵਾ। ਆਤਰੀ ਗਰਮੀ ਦੇ ਵਿੱਚ ਗਰਮੀ ਦਾ ਕਹਿਰ ਜਿਹੜਾ ਕਿ Ludhiana ਸ਼ਹਿਰ ਦੇ ਵਿੱਚ ਜਾਰੀ ਹੈ ਤੇ ਫਿਰ ਵੀ ਜਿਹੜਾ ਕੀ ਹੈ ਲੋਕ ਆਪਣੇ ਜਿਹੜੇ ਘਰੋਂ ਬਾਹਰ ਨਿਕਲ ਕੇ ਜਿਹੜੇ ਕਿ ਮਿਹਨਤ ਕਰ ਰਹੇ ਨੇ ਗਰਮੀ ਦੇ ਵਿੱਚ। ਤੇ ਇਹ ਤਸਵੀਰ Ludhiana ਤੋਂ ਸਾਂਝੀ ਕਰ ਰਿਹਾ ਤੁਹਾਨੂੰ। ਤੇ ਲਗਾਤਾਰ ਜਿਹੜੀ ਕੀ ਹੈ ਤਸਵੀਰ ਇਹ ਤੁਸੀਂ ਦੇਖ ਰਹੇ ਹੋ, ਹੀਟ ਵੇਵ ਤੋਂ ਜਿਹੜਾ ਕੀ ਹੈ 28 ਤਰੀਕ ਤੋਂ ਬਾਅਦ ਜਿਹੜਾ ਕੀ ਹੈ ਬਚਿਆ ਜਾਵੇਗਾ। ਤੇ ਹੁਣ ਦੇਖਣਾ ਇਹ ਹੋਏਗਾ ਕਿ 28 ਤਰੀਕ ਤੋਂ ਬਾਅਦ ਜਿਹੜਾ ਕਿ ਬਰਸਾਤ ਆਉਂਦੀ ਹੈ ਕਿ ਨਹੀਂ ਆਉਂਦੀ। ਹਾਲਾਂਕਿ ਆਸਮਾਨ ਦੇ ਵਿੱਚ ਜਿਹੜਾ ਕੀ ਹੈ ਬੱਦਲ ਆ ਜਾ ਰਹੇ ਨੇ ਤੇ ਧੁੱਪ ਤੋਂ ਜਿਹੜਾ ਕੀ ਹੈ ਬਚਾਅ ਹੋ ਰਿਹਾ ਵਾ ਲੋਕਾਂ ਦਾ, Ludhiana ਵਾਸੀਆਂ ਤੋਂ। ਤੇ ਪੰਜਾਬ ਦੇ ਵਿੱਚ ਜਿਹੜਾ ਕੀ ਹੈ ਗਰਮੀ ਦੀ ਰਾਹਤ ਜਿਹੜੀ ਕਿ ਲੋਕਾਂ ਨੂੰ ਮਿਲ ਰਹੀ ਹੈ, ਹੌਲੀ ਹੌਲੀ ਮਿਲ ਰਹੀ ਹੈ। ਨਿੰਮਾ ਨਿੰਮਾ ਜਿਹੜਾ ਕੀ ਹੈ ਧੁੱਪ ਜਿਹੜੀ ਆ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜਾ ਕਿ ਬੱਦਲ ਵੀ ਜਿਹੜੇ ਕਿ ਆ ਜਾ ਰਹੇ ਨੇ ਤੇ ਗਰਮੀ ਤੋਂ ਲਗਾਤਾਰ ਜਿਹੜਾ ਕੀ ਹੈ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ ਲੋਕਾਂ ਨੂੰ। ਹਾਲਾਂਕਿ ਜਿਹੜਾ ਕਿ 46 ਡਿਗਰੀ ਤੋਂ ਵੱਧ ਟੈਂਪਰੇਚਰ ਸੀਗਾ ਤੇ ਹੁਣ ਜਿਹੜਾ ਕੀ ਹੈ ਟੈਂਪਰੇਚਰ ਜਿਹੜਾ ਕੀ ਹੈ 39 ਜਾਂ 40 ਦੇ ਵਿੱਚ ਆਸ-ਪਾਸ ਟੈਂਪਰੇਚਰ ਹੈ। ਗਰਮੀ ਤਾਂ ਲਗਾਤਾਰ ਵੱਧ ਰਹੀ ਹੈ, ਚਿਪਚਿਪੀ ਜਿਹੜੀ ਗਰਮੀ ਹੈ, ਇਹ ਗਰਮੀ ਜਿਹੜੀ ਕੀ ਹੈ ਹੋ ਰਹੀ ਹੈ। ਤੇ ਹੁਣ 28 ਤਰੀਕ ਤੋਂ ਬਾਅਦ ਮੌਸਮ ਵਿਭਾਗ ਵੱਲੋਂ ਜਿਹੜਾ ਕੀ ਹੈ ਅਲਰਟ ਜਾਰੀ ਕੀਤਾ ਗਿਆ ਕਿ ਬਰਸਾਤ ਜ਼ਰੂਰ ਹੋਏਗੀ। ਤੇ ਹੁਣ ਦੇਖਣਾ ਹੈਗਾ ਕਿ ਗਰਮੀ ਘਟਦੀ ਹੈ ਜਾਂ ਵੱਧਦੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਪਤਾ ਲੱਗੇਗਾ। ਤੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਹੋਰ ਅਪਡੇਟ ਦੇ ਲਈ ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਐਮਬੀ ਰਿਪੋਰਟ। ਧੰਨਵਾਦ।